ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਕਥਾ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤਾਂ ਨੂੰ ਸੱਚੇ ਮਨ ਦੇ ਨਾਲ ਯਾਦ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਇਸ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਦੁਖੀ ਤੇ ਦੁਖੀ ਹੈ। ਸਾਧ ਸੰਗਤ ਜੀ, ਕੋਈ ਕਿਸੇ ਨੂੰ ਆਪਣਾ ਦੁੱਖ ਦੱਸਦਾ ਨਹੀਂ। ਜਦੋਂ ਤੁਸੀਂ ਕਿਸੇ ਦੂਸਰੇ ਕੋਲ ਜਾ ਕੇ ਆਪਣਾ ਦੁੱਖ ਦੱਸਦੇ ਹੋ ਤਾਂ ਉਹ ਅੱਗੋਂ ਤੁਹਾਨੂੰ 10 ਦੁੱਖ ਸੁਣਾ ਦਿੰਦਾ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਨਾਨਕ ਦੁਖੀਆ ਸਭ ਸੰਸਾਰ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਆਪਣੇ ਸਰੀਰ ਦੇ ਰੋਗਾਂ ਨੂੰ ਠੀਕ ਕਰਨ ਲਈ ਤੁਸੀਂ ਇਸ ਸ਼ਬਦ ਦਾ ਜਾਪ 5 ਵਾਰ ਰੋਜ਼ 21 ਦਿਨ ਕਰਨਾ ਹੈ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੇ ਬਚਨ ਨੇ ਭਾਈ, ਉਹਨਾਂ ਦਾ 21 ਦਿਨਾਂ ਦੇ ਵਿੱਚ ਰੋਗ ਟੁੱਟ ਜਾਵੇਗਾ, ਰੋਗ ਠੀਕ ਹੋ ਜਾਵੇਗਾ। ਸਾਧ ਸੰਗਤ ਜੀ, ਤੁਸੀਂ ਵੀ ਕਰਕੇ ਦੇਖੋ, ਤੁਹਾਡੇ ਵੀ ਜੋ ਸਰੀਰ ਤੇ ਰੋਗ ਨੇ ਉਹ ਠੀਕ ਹੋ ਜਾਣਗੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ hansali wala ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਕਿਸੇ ਦਾ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਅਤੇ ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਇਸ ਸ਼ਬਦ ਦੀ ਸਾਂਝ ਪਾਉਂਦੇ ਹਾਂ।
ਸਾਧ ਸੰਗਤ ਜੀ, ਜੇਕਰ ਤੁਹਾਡੇ ਸਰੀਰ ਨੂੰ ਦਰਦਾਂ ਹੁੰਦੀਆਂ ਨੇ, ਕਦੀ ਕਿਸੇ ਅੰਗ ਵਿੱਚ ਦਰਦ ਹੁੰਦਾ ਹੈ, ਕਦੀ ਕਿਸੇ ਅੰਗ ਵਿੱਚ ਦਰਦ ਹੁੰਦਾ ਹੈ, ਤਾਂ ਕਦੇ ਕੋਈ ਹਰ ਰੋਜ਼ ਦਵਾਈਆਂ ਖਾ ਖਾ ਤੁਸੀਂ ਥੱਕ ਚੁੱਕੇ ਹੋ, ਹਰ ਰੋਜ਼ ਤੁਹਾਨੂੰ ਦਵਾਈਆਂ ਖਾਣੀਆਂ ਪੈਂਦੀਆਂ ਨੇ ਤੇ ਦਵਾਈਆਂ ਵੀ ਅਸਰ ਨਹੀਂ ਕਰਦੀਆਂ। ਸਾਧ ਸੰਗਤ ਜੀ, ਤੁਸੀਂ ਇਸ ਸ਼ਬਦ ਦਾ ਜਾਪ ਕਰ ਲਵੋ, ਦਰਦ ਤੁਹਾਡਾ ਮਿੰਟਾਂ ਸਕਿੰਟਾਂ ਵਿੱਚ ਗਾਇਬ ਹੋ ਜਾਵੇਗਾ। ਤੁਸੀਂ ਇੱਕ ਵਾਰ ਇਸ ਸ਼ਬਦ ਦਾ ਜਾਪ ਕਰਕੇ ਤੇ ਦੇਖੋ। ਸਾਧ ਸੰਗਤ ਜੀ, ਸਰੀਰ ਦੇ ਰੋਗਾਂ ਅਤੇ ਦਰਦਾਂ ਤੋਂ ਛੁਟਕਾਰਾ ਪਾਉਣ ਲਈ ਅੱਜ ਇੱਕ ਐਸੇ ਗੁਰਬਾਣੀ ਦੇ ਸ਼ਬਦ ਬਾਰੇ ਦੱਸਣ ਜਾ ਰਹੇ ਹਾਂ, ਜਿਸ ਦਾ ਜਾਪ ਕਰਨ ਦੇ ਨਾਲ ਦਰਦਾਂ ਖਤਮ ਹੋ ਜਾਣਗੀਆਂ, ਦਰਦਾਂ ਦਾ ਨਾਸ਼ ਹੋ ਜਾਵੇਗਾ ਅਤੇ ਸਰੀਰ ਰੋਗਾਂ ਤੋਂ ਮੁਕਤ ਹੋ ਜਾਵੇਗਾ। ਕਿੰਨਾ ਵੀ ਦਰਦ ਹੁੰਦਾ ਹੋਵੇ, ਮਿੰਟਾਂ ਸਕਿੰਟਾਂ ਵਿੱਚ ਦੂਰ ਹੋ ਜਾਵੇਗਾ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਗੁਰੂ ਸਾਹਿਬ ਦੀ ਐਸੀ ਕਿਰਪਾ ਹੋ ਜਾਵੇਗੀ ਕਿ ਸਰੀਰ ਨੂੰ ਦਰਦਾਂ ਦਾ ਚੇਤਾ ਹੀ ਭੁੱਲ ਜਾਵੇਗਾ। ਜਿਸ ਵੀ ਅੰਗ ਤੇ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ, ਜਿਸ ਵੀ ਅੰਗ ਤੇ ਦਰਦ ਹੋ ਰਿਹਾ ਹੋਵੇ, ਉਸ ਅੰਗ ਤੇ ਤੁਸੀਂ ਹੱਥ ਰੱਖ ਕੇ 5 ਵਾਰ ਹਰ ਰੋਜ਼ ਇਸ ਸ਼ਬਦ ਦਾ ਜਾਪ ਕਰਨਾ ਹੈ, ਜਿਸ ਨਾਲ ਦਰਦ ਗਾਇਬ ਹੋ ਜਾਵੇਗਾ। ਸਾਧ ਸੰਗਤ ਜੀ, ਤੁਹਾਨੂੰ ਇਸ ਦੀ ਵਿਧੀ ਬਾਰੇ ਦੱਸਦੇ ਹਾਂ। ਸਾਧ ਸੰਗਤ ਜੀ, ਤੁਸੀਂ ਸਵੇਰੇ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਅੱਗੇ ਧੂਪ ਬੱਤੀ ਜਗਾ ਕੇ, ਸਾਧ ਸੰਗਤ ਜੀ, ਤੁਸੀਂ ਪਹਿਲਾਂ ਮੂਲ ਮੰਤਰ ਦਾ 5 ਵਾਰ ਜਾਪ ਕਰਨਾ ਹੈ ਗੁਰੂ ਮਹਾਰਾਜ ਜੀ ਅੱਗੇ ਬੈਠ ਕੇ ਤੇ ਅਰਦਾਸ ਕਰਨੀ ਹੈ ਕਿ ਮਹਾਰਾਜ ਜੀ, ਜੋ ਵੀ ਸਰੀਰ ਤੇ ਸੰਕਟ ਹੈ ਉਹ ਇਸ ਸ਼ਬਦ ਦੇ ਰਾਹੀਂ ਦੂਰ ਕਰ ਦਿਓ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਨੂੰ ਇਕਾਗਰ ਚਿੱਤ ਹੋ ਕੇ ਸੱਚੇ ਮਨ ਦੇ ਨਾਲ ਯਾਦ ਕਰਨਾ ਹੈ ਤੇ ਗੁਰੂ ਮਹਾਰਾਜ ਜੀ ਜ਼ਰੂਰ ਕਿਰਪਾ ਕਰਨਗੇ। ਸਾਧ ਸੰਗਤ ਜੀ, ਇਹ ਤੁਸੀਂ ਦਿਨ ਦੇ ਵਿੱਚ ਵੀ ਜਦੋਂ ਮਰਜ਼ੀ ਕਰ ਸਕਦੇ ਹੋ, ਪਰ ਇਸ ਸ਼ਬਦ ਦਾ ਜਾਪ ਸੁੱਚਮ ਨਾਲ ਕਰਨਾ ਹੈ। ਤੁਸੀਂ ਨੇ ਇਸ਼ਨਾਨ ਕੀਤਾ ਹੋਵੇ ਤੇ ਸੁੱਚੇ ਕੱਪੜੇ ਪਾਏ ਹੋਣ। ਸਾਧ ਸੰਗਤ ਜੀ, ਇਸ ਨਾਲ ਤੁਹਾਡੇ ਸਰੀਰ ਦੇ ਸਾਰੇ ਦੁੱਖ ਰੋਗ ਠੀਕ ਹੋ ਜਾਣਗੇ। ਤੁਸੀਂ ਇਸ ਸ਼ਬਦ ਦਾ ਜਦੋਂ ਜਾਪ ਕਰਨਾ ਹੈ ਤਾਂ ਤੁਸੀਂ ਕੋਲ ਇੱਕ ਪਾਣੀ ਦਾ ਗਿਲਾਸ ਰੱਖਣਾ ਹੈ, ਜੋ ਕਿ ਇਸ ਸ਼ਬਦ ਦੇ ਪੜ੍ਹਨ ਨਾਲ ਅੰਮ੍ਰਿਤ ਬਣ ਜਾਏਗਾ। ਸਾਧ ਸੰਗਤ ਜੀ, ਅੰਮ੍ਰਿਤ ਜਲ ਬਣ ਜਾਏਗਾ ਤੇ ਜਿਸ ਇਨਸਾਨ ਨੂੰ ਰੋਗ ਤੋਂ ਲੱਗਿਆ ਹੋਇਆ ਹੈ, ਉਸ ਨੂੰ ਪਿਲਾ ਦੇਣਾ ਹੈ ਤੇ ਉਸਦੇ ਸਿਰ ਦੇ ਵਿੱਚ ਪਾ ਦੇਣਾ ਹੈ, ਜਿਸ ਦੇ ਨਾਲ ਉਸਦੇ ਰੋਗਾਂ ਦਾ ਨਾਸ਼ ਹੋ ਜਾਵੇਗਾ। ਸਾਧ ਸੰਗਤ ਜੀ, ਜੇ ਤੁਸੀਂ ਆਪ ਜਾਪ ਕਰ ਸਕਦੇ ਹੋ ਤਾਂ ਸਭ ਤੋਂ ਚੰਗੀ ਗੱਲ ਹੈ, ਨਹੀਂ ਤੁਸੀਂ ਸਾਧ ਸੰਗਤ ਜੀ ਇਸ ਨੂੰ 5 ਵਾਰੀ ਫੋਨ ਤੇ ਲਗਾ ਸਕਦੇ ਹੋ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਉਹਨਾਂ ਦੇ ਦੁੱਖ ਰੋਗ ਅਸੀਂ ਆਪ ਠੀਕ ਕਰਾਂਗੇ। ਸਾਧ ਸੰਗਤ ਜੀ, ਜਦੋਂ ਤੁਸੀਂ ਫੋਨ ਤੇ ਇਸ ਨੂੰ ਲਗਾਉਣਾ ਹੈ, ਇਸ ਵੀਡੀਓ ਨੂੰ ਲਗਾਉਣਾ ਹੈ, ਤਾਂ ਸਾਧ ਸੰਗਤ ਜੀ, ਜਿੰਨੀ ਦੇਰ ਉਸ ਸ਼ਬਦ ਦੀ ਸਮਾਪਤੀ ਨਾ ਹੋ ਜਾਵੇ, ਉਨੀ ਦੇਰ ਤੁਸੀਂ ਉੱਥੋਂ ਹੱਥ ਨਹੀਂ ਚੱਕਣਾ ਜਿਸ ਅੰਗ ਤੇ ਰੋਗ ਹੈ। ਸਾਧ ਸੰਗਤ ਜੀ, ਸ਼ਬਦ ਦੀ ਸਮਾਪਤੀ ਤੋਂ ਬਾਅਦ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਕੇ ਤੁਸੀਂ ਜੋ ਜਲ ਹੈ ਉਹ ਉਸ ਨੂੰ ਰੋਗੀ ਨੂੰ, ਇਨਸਾਨ ਨੂੰ ਪਿਲਾ ਦੇਣਾ ਹੈ ਤੇ ਉਸਦੇ ਸਿਰ ਵਿੱਚ ਪਾ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਰੋਗ ਸਾਰੇ ਠੀਕ ਹੋ ਜਾਣਗੇ। ਸਾਧ ਸੰਗਤ ਜੀ, ਤੇ ਤੁਸੀਂ ਰੋਗਾਂ ਤੋਂ ਛੁਟਕਾਰਾ ਪਾ ਲਓਗੇ, ਤੁਹਾਡਾ ਸਰੀਰ ਤੰਦਰੁਸਤ ਹੋ ਜਾਵੇਗਾ। ਸਾਧ ਸੰਗਤ ਜੀ, ਇਹ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ। ਇਹ ਤੁਸੀਂ ਦਿਨ ਦੇ ਵਿੱਚ 5 ਵਾਰ ਕਰਨਾ ਹੈ ਤੇ 21 ਦਿਨਾਂ ਦੇ ਲਈ ਕਰਨਾ ਹੈ ਤੇ 21 ਦਿਨਾਂ ਦੇ ਵਿੱਚ ਵਿੱਚ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਤੁਹਾਡੇ ਰੋਗ ਠੀਕ ਹੋ ਜਾਣਗੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਦਾ 5 ਵਾਰ ਜਾਪ ਕਰਨਾ ਹੈ। ਸਾਧ ਸੰਗਤ ਜੀ, ਬਹੁਤ ਸਾਰੀ ਸੰਗਤ ਇੱਦਾਂ ਦੀ ਹੈ ਜਿਨ੍ਹਾਂ ਨੂੰ ਮੂਲ ਮੰਤਰ ਦੇ ਜਾਪ ਬਾਰੇ ਨਹੀਂ ਪਤਾ ਕਿ ਕਿੱਥੋਂ ਲੈ ਕੇ ਕਿੱਥੇ ਤੱਕ ਹੈ। ਸਾਧ ਸੰਗਤ ਜੀ, ਆਓ ਆਪਾਂ 2 ਵਾਰੀ ਮੂਲ ਮੰਤਰ ਦੇ ਜਾਪ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। Waheguru ji ਸਹਾਇ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। Waheguru ji ਸਹਾਇ। ਸਾਧ ਸੰਗਤ ਜੀ, ਆਓ ਹੁਣ ਆਪਾਂ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ। ਸੂਹੀ ਮਹੱਲਾ ਪੰਜਵਾਂ। ਅਨੇਕ ਬੀਰਾ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਰੀ ਛਡਾਏ ਲਿਓ ਜਨ ਆਪਣਾ, ਉਰਜ ਪਰਿਓ ਜਲ ਜਗ ਸੁਪਨਾ। ਪਰਬਤ ਦੋਖ ਮਹਾ ਬਿਕਰਾਲਾ, ਖਿਨ ਮੈਂ ਦੂਰ ਕੀਓ ਦਿਆਲਾ। ਸੋਗ ਰੋਗ ਬਿਪਤ ਅਤਿ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਿਸ਼ਟ ਪਰ ਲੀਨੋ ਲੜ ਲਾਈ, ਹਰ ਚਰਨ ਗਹੇ ਨਾਨਕ ਸਰਨਾਈ। ਸੂਹੀ ਮਹੱਲਾ ਪੰਜਵਾਂ। ਅਨੇਕ ਬੀਰਾ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਰੀ ਛਾਡ ਲਿਓ ਜਨ ਆਪਣਾ, ਉਰਜ ਪਰਿਓ ਜਲ ਜਗਤ ਸੁਪਨਾ। ਪਰਬਤ ਦੋਖ ਮਹਾ ਬਿਕਰਾਲਾ, ਖਿਨ ਮੈਂ ਦੂਰ ਕੀਓ ਬਿਕਰਾਲਾ। ਸੋਗ ਰੋਗ ਬਿਪਤ ਅਤਿ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਿਸ਼ਟ ਪਰ ਲੀਨੋ ਲੜ ਲਾਈ, ਹਰ ਚਰਨ ਗਹੇ ਨਾਨਕ ਸਰਨਾਈ।
ਸੂਹੀ ਮਹੱਲਾ ਪੰਜਵਾਂ। ਅਨਿਕ ਬੀਰਾ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਰੀ ਛਾਡ ਲਿਓ ਜਨ ਆਪਣਾ, ਉਰਜ ਪਇਓ ਜਲ ਜਗ ਸੁਪਨਾ। ਪਰਬਤ ਦੋਖ ਮਹਾ ਬਿਕਰਾਲਾ, ਖਿਨ ਮੈਂ ਦੂਰ ਕੀਓ ਦਿਆਲਾ। ਸੋਗ ਰੋਗ ਬਿਪਤ ਅਤ ਭਾਰੀ, ਦੂਰ ਪਈ ਜਪ ਨਾਮ ਮੁਰਾਰੀ। ਦ੍ਰਿਸ਼ਟ ਤਪ ਪਾਰ ਲੀਨੋ ਲੜ ਲਾਈ, ਹਰ ਚਰਨ ਗਹੇ ਨਾਨਕ ਸਰਨਾਈ। ਸੂਹੀ ਮਹੱਲਾ ਪੰਜਵਾਂ। ਅਨੇਕ ਬੀਰਾ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਰੀ ਛਾਡ ਲੀਨੋ ਜਨ ਆਪਣਾ, ਉਰਜ ਪਇਓ ਜਲ ਜਗ ਸੁਪਨਾ। ਪਰਬਤ ਦੋਖ ਮਹਾ ਬਿਕਰਾਲਾ, ਖਿਨ ਮੈਂ ਦੂਰ ਕੀਓ ਦਿਆਲਾ। ਸੋਗ ਰੋਗ ਬਿਪਤ ਅਤ ਭਾਰੀ, ਦੂਰ ਪਈ ਜਪ ਨਾਮ ਮੁਰਾਰੀ। ਦ੍ਰਿਸ਼ਟ ਧਰ ਲੀਨੋ ਲੜ ਲਾਈ, ਹਰ ਚਰਨ ਗਹੇ ਨਾਨਕ ਸਰਨਾਈ। ਸੂਹੀ ਮਹੱਲਾ ਪੰਜਵਾਂ। ਅਨੇਕ ਬੀਰਾ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਰੀ ਛਾਡ ਲਿਓ ਜਨ ਆਪਣਾ, ਉਰਜ ਪਇਓ ਜਲ ਜਗ ਸੁਪਨਾ। ਪਰਬਤ ਦੋਖ ਮਹਾ ਬਿਕਰਾਲਾ, ਖਿਨ ਮੈਂ ਦੂਰ ਕੀਓ ਦਿਆਲਾ। ਸੋਗ ਰੋਗ ਬਿਪਤ ਅਤ ਭਾਰੀ, ਦੂਰ ਪਈ ਜਪ ਨਾਮ ਮੁਰਾਰੀ। ਦ੍ਰਿਸ਼ਟ ਧਰ ਲੀਨੋ ਲੜ ਲਾਈ, ਹਰ ਚਰਨ ਗਏ ਨਾਨਕ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸੀ ਮਹਾਂਪੁਰਸ਼ਾਂ ਜੀ ਦਾ ਦੱਸਿਆ ਹੋਇਆ, ਗੁਰਬਾਣੀ ਦੇ ਨਾਲ ਜੁੜਿਆ ਹੋਇਆ ਪਵਿੱਤਰ ਸ਼ਬਦ, ਜਿਸ ਦੇ ਨਾਲ ਸਾਰੇ ਦੁੱਖ, ਰੋਗ, ਸੰਕਟ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਤੁਸੀਂ ਇਸ ਸ਼ਬਦ ਦਾ ਜਾਪ ਰੋਜ਼ ਸਵੇਰੇ ਇਸ਼ਨਾਨ ਕਰਕੇ, ਸੁੱਚੇ ਕੱਪੜੇ ਪਾ ਕੇ ਪਹਿਲਾਂ ਗੁਰੂ ਮਹਾਰਾਜ ਜੀ ਅੱਗੇ ਧੂਪ ਬੱਤੀ ਕਰਨੀ ਹੈ। ਉਸ ਤੋਂ ਬਾਅਦ ਸਾਧ ਸੰਗਤ ਜੀ, ਜਿਸ ਵੀ ਅੰਗ ਤੇ ਰੋਗ ਹੋ ਰਿਹਾ ਹੋਵੇ, ਜਿਸ ਵੀ ਅੰਗ ਦਾ ਰੋਗ ਲੱਗਿਆ ਹੋਇਆ ਹੋਵੇ, ਤਾਂ ਸਾਧ ਸੰਗਤ ਜੀ, ਉਸ ਤੇ ਤੁਸੀਂ ਹੱਥ ਰੱਖ ਕੇ ਗੁਰੂ ਮਹਾਰਾਜ ਜੀ ਨੂੰ ਇਕਾਗਰਚਿੱਤ ਹੋ ਕੇ ਧਿਆਉਣਾ ਹੈ, ਯਾਦ ਕਰਨਾ ਹੈ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ, ਮਹਾਰਾਜ ਜੀ, ਇਸ ਸ਼ਬਦ ਦੇ ਰਾਹੀਂ ਸਾਡਾ ਰੋਗ ਠੀਕ ਕਰ ਦਿਓ, ਰੋਗ ਸਾਡਾ ਕੱਟ ਦਿਓ। ਸਾਧ ਸੰਗਤ ਜੀ, ਜਿਸ ਦੇ ਨਾਲ ਤੁਹਾਡਾ ਰੋਗ ਠੀਕ ਹੋ ਜਾਵੇਗਾ। ਇਹ ਤੁਸੀਂ ਦਿਨ ਦੇ ਵਿੱਚ 5 ਵਾਰ ਕਰਨਾ ਹੈ ਤੇ 21 ਦਿਨਾਂ ਲਈ ਕਰਨਾ ਹੈ। ਸਾਧ ਸੰਗਤ ਜੀ, ਤੇ ਕੋਲ ਤੁਸੀਂ ਜਲ ਰੱਖਣਾ ਹੈ। ਜਦੋਂ ਸ਼ਬਦ ਖਤਮ ਹੋ ਜਾਵੇ, ਗੁਰੂ ਮਹਾਰਾਜ ਜੀ ਨੂੰ ਅਰਦਾਸ ਕਰਕੇ ਜਿਸ ਇਨਸਾਨ ਨੂੰ ਵੀ ਰੋਗ ਲੱਗਿਆ ਹੈ ਉਸ ਨੂੰ ਪਿਲਾ ਦੇਣਾ ਹੈ ਤੇ ਥੋੜ੍ਹਾ ਉਸਦੇ ਸਿਰ ਵਿੱਚ ਪਾ ਦੇਣਾ ਹੈ, ਜਿਸ ਦੇ ਨਾਲ ਉਸਦੇ ਰੋਗ ਠੀਕ ਹੋ ਜਾਣਗੇ। ਇਹ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ। ਸਾਧ ਸੰਗਤ ਜੀ, ਇਹ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਉਸਦੇ ਰੋਗ ਅਸੀਂ ਆਪ ਠੀਕ ਕਰਾਂਗੇ। ਸਾਧ ਸੰਗਤ ਜੀ, ਜੇ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ hansalisahib ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੁਸੀਂ ਜਾਣਦੇ ਹੀ ਹੋ, ਸਾਰੀ ਦੁਨੀਆ ਦੁਖੀ ਤੇ ਦੁਖੀ ਬੈਠੀ ਹੈ। ਹਰ ਇੱਕ ਘਰ ਦੇ ਵਿੱਚ ਬਹੁਤ ਰੋਗੀ ਨੇ, ਕਿਸੇ ਨੂੰ ਕੋਈ ਬਿਮਾਰੀ ਹੈ, ਕਿਸੇ ਨੂੰ ਕੋਈ ਬਿਮਾਰੀ ਹੈ। ਸਾਧ ਸੰਗਤ ਜੀ, ਜੇ ਤੁਸੀਂ ਦੂਸਰੇ ਦਾ ਭਲਾ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡਾ ਭਲਾ ਕਰਨਗੇ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਅਸੀਂ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਲੈ ਕੇ ਆਉਂਦੇ ਹਾਂ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਇਸ ਸ਼ਬਦ ਦਾ ਜੇ ਤੁਸੀਂ ਜਾਪ ਨਹੀਂ ਕਰ ਸਕਦੇ ਤਾਂ ਸਾਧ ਸੰਗਤ ਜੀ, ਤੁਸੀਂ ਇਸ ਨੂੰ ਫੋਨ ਉੱਤੇ ਲਗਾ ਲੈਣਾ ਹੈ।
ਸਾਧ ਸੰਗਤ ਜੀ, 5 ਵਾਰ ਤੁਸੀਂ ਨੇ ਇਸ ਨੂੰ ਸੁਣਨਾ ਹੈ। ਜਦੋਂ ਤੁਸੀਂ ਸ਼ੁਰੂ ਕਰਨਾ ਹੈ ਤਾਂ ਉਸ ਅੰਗ ਤੇ ਹੱਥ ਰੱਖ ਲੈਣਾ ਹੈ। ਜਦੋਂ ਸ਼ਬਦ ਖਤਮ ਹੋ ਜਾਵੇ, ਉਸ ਤੋਂ ਬਾਅਦ ਤੁਸੀਂ ਜਲ ਉਸ ਰੋਗੀ ਨੂੰ ਛਕਾਉਣਾ ਹੈ ਤੇ ਉਸਦੇ ਸਿਰ ਵਿੱਚ ਪਾਉਣਾ ਹੈ। ਤੁਸੀਂ ਇਸ ਨੂੰ ਸੁਣ ਵੀ ਸਕਦੇ ਹੋ ਤੇ ਆਪ ਵੀ ਜਾਪ ਕਰ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗਦਾ ਹੈ, ਤੁਸੀਂ ਉਸ ਤਰ੍ਹਾਂ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਰੋਗ ਠੀਕ ਹੋ ਜਾਣਗੇ। ਸਾਧ ਸੰਗਤ ਜੀ, ਉਨੀ ਦੇਰ ਤੱਕ ਇਸ ਵੀਡੀਓ ਨੂੰ ਤੱਕ ਬਣੇ ਰਹਿਣਾ। ਕੱਲ੍ਹ ਨੂੰ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।